ਪੂਰੀ ਆ ਜੂਗੀ।
ਬੋਲ ਜੀ।
ਹਾਂਜੀ ਭਾਜੀ, ਨਾਮ ਦੱਸ ਦਿਓ ਤੇ ਪਿੰਡ।
ਠੀਕ ਹੈ ਸਰ। ਸਰ, ਮੇਰਾ ਨਾਮ ਹੈਗਾ ਹਰਿੰਦਰ ਸਿੰਘ ਤੇ ਪਿੰਡ ਆਪਣਾ ਹੈਗਾ ਜੀ ਮੁੱਤਿਓਂ, ਨੀਅਰ ਬਾਏ ਸਮਰਾਲਾ ਜੀ ਇਹ। ਤੇ ਸਰ, ਅੱਜ ਆਪਣੇ ਵਾਈਸ ਚਾਂਸਲਰ ਸਾਹਿਬ ਆਏ ਸੀਗੇ ਤੇ ਚੀਫ ਸੈਕਟਰੀ ਸਾਹਿਬ, ਆਪਣੇ ਨਾ ਸਰਫੇਸ ਸੀਡਰ ਤਕਨੀਕ ਨਾਲ ਜਿਹੜੀ ਬਿਜਾਈ ਕੀਤੀ ਸੀਗੀ, ਅੱਜ ਉਹਦਾ ਚੈੱਕ ਕਰਨ ਆਏ ਸੀਗੇ ਵੀ ਉਹਦੇ ਕੀ ਬੈਨੀਫਿਟ ਹੋ ਰਹੇ ਨੇ, ਕੀ ਇਹ ਚੀਜ਼ ਕਾਮਯਾਬ ਹੋਊਗੀ। ਤੇ ਤਕਰੀਬਨ ਮੈਨੂੰ 5 ਸਾਲ ਹੋ ਗਏ ਜੀ ਇਸ ਤਕਨੀਕ ਦੇ ਨਾਲ ਬਿਜਾਈ ਕਰਦੇ ਨੂੰ, ਤੇ ਇਹਦੇ ਨਾਲ ਖਰਚਾ ਬਹੁਤ ਘੱਟ ਗਿਆ ਜੀ। ਤੇ ਜਿਹੜੀ ਆਪਣੀ ਗੁੱਲਣ ਦੀ ਸਮੱਸਿਆ ਮੇਨ ਸੀਗੀ, ਉਹ ਘੱਟ ਗਈ ਸਰ। ਇੱਕ ਪਾਣੀ ਦੀ ਬਚਤ ਹੋ ਰਹੀ ਆ ਤੇ ਦੂਸਰਾ ਸਰ ਖਾਦ ਵੀ ਘੱਟ ਰਹੀ ਆ। ਤੇ ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰਦਾ ਵੀ ਚਾਹੇ 1 ਏਕੜ ਤੋਂ ਸ਼ੁਰੂ ਕਰੋ, ਇੱਕ ਇੱਕ ਏਕੜ ਟਰਾਇਲ ਕਰ ਲਓ ਤੁਸੀਂ ਤੇ ਇਹ ਚੀਜ਼ ਨੂੰ ਅਪਣਾਓ। ਜੇ ਤੁਹਾਨੂੰ ਬੈਨੀਫਿਟ ਲੱਗਦਾ, ਇਹਨੂੰ ਫਿਰ ਅੱਗੇ ਤੋਂ ਅੱਗੇ ਵਧਾ ਲਓ, ਕਿਉਂਕਿ ਮੈਂ ਵੀ 5 ਸਾਲ ਤੋਂ ਇਹੀ ਟਰਾਇਲ ਕਰਦਾ ਕਰਦਾ ਅੱਜ 25 ਏਕੜ ਤੇ ਪਹੁੰਚ।